ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਗਾਜਰ ਮਲਾਈ ਬਰਫੀ ਬਾਰੇ, ਠੀਕ ਹੈ ਜੀ, ਜਿਹਨੂੰ ਕਿ ਗਾਜਰ ਪਾਕ ਮਲਾਈ ਬਰਫੀ ਕਹਿ ਦਿੰਦੇ ਆ। ਤੇ ਲੋ ਜੀ, ਅੱਜ ਆਪਾਂ ਨੇ ਉਹ ਰੈਸਪੀ ਬਣਾਈ ਆ ਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ ਜੀ, ਤੇ ਜਿਹੜੇ ਜਿਹੜੇ ਤਰੀਕੇ ਨਾਲ ਬਣਾਈ ਉਹ ਵੀ ਵੀਡੀਓ 'ਚ ਦੱਸਾਂਗੇ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਵਧੀਆ ਐਨ ਪੂਰੀ ਹਲਵਾਈ ਸਟਾਈਲ, ਪੂਰੇ ਐਨ ਵਧੀਆ ਤਰੀਕੇ ਨਾਲ ਤੁਹਾਨੂੰ ਬਰਫੀ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ, ਤੇ ਜਿਹੜੀ ਤੁਹਾਡੇ ਕੋਲ ਆਸਾਨੀ ਨਾਲ ਬਣ ਜਾਵੇ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਗਾਜਰ ਪਾਕ ਮਲਾਈ ਬਰਫੀ। ਸਭ ਤੋਂ ਪਹਿਲਾਂ ਜਿਹੜਾ ਕੰਮ ਹੈਗਾ ਜੀ, ਆਪਾਂ ਨੇ ਗਾਜਰਾਂ ਲੈ ਲੈਣੀਆਂ ਏ, ਉਹ ਚੰਗੀ ਤਰ੍ਹਾਂ ਧੋਣੀਆਂ ਤੇ ਛਿੱਲਣੀ ਆਪਾਂ ਨੇ, ਠੀਕ ਹੈ ਜੀ। ਗਾਜਰਾਂ ਦੀ ਬਰਫੀ ਬਣਾਉਣ ਵਾਸਤੇ ਵਧੀਆ ਕੁਆਲਿਟੀ ਦੀ ਲਾਲ ਗਾਜਰ ਤੁਸੀਂ ਵਰਤਿਓ। ਤੇ ਗਾਜਰਾਂ ਦਾ ਜਿਹੜਾ weight ਹੈਗਾ ਉਹ ਹੈਗਾ 1 ਕਿਲੋ, ਯਾਨੀ 1 kg, ਠੀਕ ਹੈ ਜੀ, ਗਾਜਰਾਂ ਇਹ। ਤੇ ਹੁਣ ਆਪਾਂ ਨੇ ਇਹਨਾਂ ਨੂੰ ਕਰਨਾ ਗ੍ਰੇਟ, ਯਾਨੀ ਕੱਦੂਕਾਸ ਇਹ ਕਰ ਲੈਣੀਆਂ ਏ ਤੇ ਬਰੀਕ ਪਾਸੇ ਤੇ ਕਰਨੀ ਆਪਾਂ ਨੇ ਇਹ। ਜੇ ਤਾਂ ਬਣਾ ਰਹੇ ਆਪਾਂ ਹਲਵਾ, ਫਿਰ ਤਾਂ ਆਪਾਂ ਨੇ ਕਰਨੀਆਂ ਮੋਟੀਆਂ ਕੱਦੂਕਾਸ, ਪਰ ਜੇ ਆਪਾਂ ਨੇ ਬਰਫੀ ਬਣਾਉਣੀ ਆ ਫਿਰ ਆਪਾਂ ਨੇ ਬਰੀਕ ਵਾਲੀ ਸਾਈਡ ਤੋਂ ਕੱਦੂਕਾਸ ਕਰਨੀ ਹੈ, ਯਾਨੀ ਗ੍ਰੇਟ ਕਰਨੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਾਸ ਯਾਨੀ ਗ੍ਰੇਟ ਕਰ ਲੈਂਦੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਸੋ ਇਸ ਤਰੀਕੇ ਦੀਆਂ ਆਪਾਂ ਨੇ ਇਹ ਕਰਨੀ ਹੈ। ਤੇ ਗਾਜਰਾਂ ਜਿਹੜੀਆਂ ਆਪਾਂ ਨੇ ਕੱਦੂਕਾਸ ਯਾਨੀ ਗ੍ਰੇਟ ਕਰ ਲਈਆਂ, ਆ ਦੇਖੋ ਜੀ। ਤੇ ਹੁਣ ਆਪਾਂ ਇਹਨਾਂ ਨੂੰ ਬਣਾਉਣਾ ਯਾਨੀ ਗਜਰੇਲਾ ਬਰਫੀ ਬਣਾਉਣੀ ਕਰਦੇ ਹਾਂ ਸਟਾਰਟ। ਤੇ ਹੁਣ ਆਪਾਂ ਲਵਾਂਗੇ ਇੱਕ ਕੜਾਹੀ। ਕੜਾਹੀ ਹੈ ਜਦੋਂ ਵੀ ਬਰਫੀ ਬਣਾਉਣੀ ਜਾਂ ਤੁਸੀਂ ਗਾਜਰ ਦਾ ਹਲਵਾ ਬਣਾਉਣਾ, ਉਹ ਥੋੜ੍ਹੀ ਜਿਹੀ ਭਾਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਯਾਨੀ ਹੈਵੀ ਹੋਣੀ ਚਾਹੀਦੀ ਆ। ਜੇ ਹੌਲੀ ਕੜਾਹੀ ਹੋਊਗੀ ਤਾਂ ਇਹਨੂੰ ਥੱਲੇ ਲੱਗਣੇ ਦਾ ਜ਼ਿਆਦਾ ਜਿਹੜੇ ਚਾਂਸ ਹੋ ਜਾਂਦੇ, ਠੀਕ ਹੈ ਜੀ, ਮਤਲਬ ਵੀ ਥੱਲੇ ਲੱਗਦੀ ਫਿਰ ਆਪਣਾ ਗਜਰੇਲਾ ਜਾਂ ਗਾਜਰ ਦੀ ਬਰਫੀ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ, ਠੀਕ ਹੈ ਜੀ, 10 ਤੋਂ 15 ਮਿੰਟ। ਕੁਛ ਨਹੀਂ ਇਹਦੇ ਵਿੱਚ ਪਾਉਣਾ ਆਪਾਂ ਨੇ ਹਾਲੇ, ਨਾ ਕੋਈ ਦੁੱਧ ਪਾਉਣਾ ਨਾ ਕੋਈ ਖੰਡ, ਕਿਉਂਕਿ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਇਹਦਾ ਪਾਣੀ ਸੁਕਾਉਣਾ ਹੈ ਤੇ ਸੇਕ ਰੱਖਣਾ ਪੂਰਾ। 10 ਤੋਂ 15 ਮਿੰਟ ਆਪਾਂ ਇੱਦਾਂ ਹੀ ਇਹਨੂੰ ਚਲਾਉਂਦੇ ਰਹੋਗੇ, ਠੀਕ ਹੈ ਜੀ, ਤਾਂ ਜੋ ਗਾਜਰਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਨਰਮ ਹੋ ਜਾਵੇ। ਤੇ ਲਓ ਜੀ, ਇੱਦਾਂ ਹੁਣ ਆਪਾਂ ਇਹਨੂੰ ਚਲਾਉਂਦੇ ਰਹੋਗੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਸਪੋਰਟ ਕਰਦੇ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਨਾਲੇ ਕਮੈਂਟ ਕਰਦੇ ਕਰੋ, ਠੀਕ ਹੈ ਜੀ। ਕਮੈਂਟ ਕਰਨ ਨਾਲ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ ਹੈ। ਗਾਜਰਾਂ ਨੂੰ ਪੱਕਦਿਆਂ ਨੂੰ 10 ਤੋਂ 15 ਮਿੰਟ ਹੋ ਗਏ ਆ ਜੀ। ਤੇ ਹੁਣ ਆਪਾਂ ਇਹ 'ਚ ਐਡ ਕਰੂੰਗੇ ਦੁੱਧ। 1 kg ਆਪਾਂ ਨੇ ਗਾਜਰਾਂ ਲਈਆਂ ਏ ਤੇ ਅੱਧਾ ਕਿਲੋ ਆਪਾਂ ਨੇ ਦੁੱਧ ਐਡ ਕਰ ਲੈਣਾ, ਠੀਕ ਆ ਜੀ, ਇਹਦੇ 'ਚ। ਤੇ ਜਿਹੜਾ ਦੁੱਧ ਐਡ ਕਰਨਾ ਏ ਉਹ ਤੁਸੀਂ ਕਰਨਾ ਐਨ ਫੁੱਲ ਫੈਟ, ਯਾਨੀ ਦੁੱਧ ਦੀ ਫੁੱਲ ਫੈਟ ਹੋਣੀ ਚਾਹੀਦੀ, ਜ਼ਿਆਦਾ ਪਤਲਾ ਦੁੱਧ ਐਡ ਨਹੀਂ ਕਰਨਾ। ਤੇ ਲਓ ਜੀ, ਜ਼ਿਆਦਾ ਦੁੱਧ ਵੀ ਨਾ ਪਾਇਓ। ਤੇ ਜੇ ਤੁਸੀਂ ਹਲਵਾ ਬਣਾ ਰਹੇ ਹੋ ਫਿਰ ਕਿਲੋ ਗਾਜਰਾਂ ਦੇ ਵਿੱਚ ਕਿਲੋ ਦੁੱਧ ਵੀ ਚੱਲ ਜੂਗਾ, ਪਰ ਆਪਾਂ ਬਣਾ ਰਹੇ ਹਾਂ ਬਰਫੀ, ਇਸ ਕਰਕੇ ਆਪਾਂ ਨੇ ਅੱਧਾ ਕਿਲੋ ਹੀ ਦੁੱਧ ਪਾਉਣਾ, ਯਾਨੀ ਹਾਫ kg।
ਤੇ ਲਓ ਜੀ, ਇੱਕ ਕੌਲੀ ਪਾ ਦੂੰਗੇ ਆਪਾਂ ਖੰਡ ਦੀ। ਤੇ ਖੰਡ ਹੈ ਜਿਹੜੀ ਤੁਸੀਂ ਅੱਧੀ ਕੌਲੀ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ, ਠੀਕ ਹੈ ਜੀ। 1 ਕਿੱਲੋ ਗਾਜਰਾਂ ਦੇ ਵਿੱਚ ਜਿਹੜੀ ਆਪਾਂ ਨੇ 200-250 ਗ੍ਰਾਮ ਚੀਨੀ ਪਾ ਦੇਣੀ ਆ ਤੇ ਜ਼ਿਆਦਾ ਚੀਨੀ ਵੀ ਨਹੀਂ ਪਾਉਣੀ ਹੈਗੀ। ਤੇ ਹੁਣ ਆਪਾਂ ਇਹਨੂੰ ਪਕਾਉਂਗੇ ਐਨ ਚੰਗੀ ਤਰ੍ਹਾਂ। ਤੇ ਹੁਣ ਇਹਨੂੰ ਪੱਕਣ ਨੂੰ ਜਿਹੜਾ ਟਾਈਮ ਆ, ਠੀਕ ਹੈ ਜੀ, ਤਕਰੀਬਨ 30 ਤੋਂ 35 ਮਿੰਟ ਲੱਗ ਜਾਣੇ ਆ। ਤੇ ਨੀਚੋਂ ਨਾਲ ਇਹਨੂੰ ਪਕਾਇਓ ਤੇ ਫਿਰ ਆਪਣੀ ਬਰਫੀ ਆ ਜਿਹੜੀ ਐਨ ਬਣ ਜੂਗੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਕਾਈ ਜਾਉਂਗੇ ਜਦੋਂ ਤੱਕ ਇਹ ਐਨ ਗਾੜਾ ਨਹੀਂ ਹੋ ਜਾਂਦਾ ਤੇ ਨਾਲੇ ਗਾਜਰਾਂ ਨਹੀਂ ਗਲ ਜਾਂਦੀਆਂ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਐਡ ਕਰ ਦੂੰਗੇ। ਤੇ ਤੁਸੀਂ ਇਹਦੇ ਵਿੱਚ ਕੋਈ ਜੇ ਕਲਰ ਪਾਉਣਾ ਹੋਇਆ ਕਲਰ ਵੀ ਪਾ ਸਕਦੇ ਹੋ, ਜਾਂ ਫਿਰ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਕੱਟ ਕੇ ਚੁਕੰਦਰ ਪਾ ਦਿਓ, ਠੀਕ ਹੈ ਜੀ। ਚੁਕੰਦਰ ਨਾਲ ਵੀ ਜਿਹੜਾ ਕਲਰ ਹੈ ਥੋੜ੍ਹਾ ਜਿਹਾ ਹੋਰ ਮਤਲਬ ਵਧੀਆ ਆ ਜਾਂਦਾ ਏ। ਜਦੋਂ ਆਪਾਂ ਨੇ ਇਹ ਪਕਾਉਣਾ, ਠੀਕ ਹੈ ਜੀ, ਜਦੋਂ ਆਪਾਂ ਇਹਦੇ ਵਿੱਚ ਦੁੱਧ ਪਾਉਂਦੇ ਹਾਂ ਉਸ ਤੋਂ 10 ਕੁ ਮਿੰਟ ਬਾਅਦ ਨਾ ਇਹ ਇੱਦਾਂ ਦਾ ਹੋਣ ਲੱਗ ਜਾਂਦਾ ਏ, ਯਾਨੀ ਦੁੱਧ ਵੀ ਇਹਦਾ ਸੁੱਕਣ ਲੱਗ ਜਾਂਦਾ, ਠੀਕ ਹੈ ਜੀ। ਤੇ ਗਾਜਰਾਂ ਵੀ ਦੇਖੋ ਜਿਹੜੀਆਂ ਆਪਣੀਆਂ ਐਨ ਗਲ ਗਈਆਂ। ਤੇ ਹੁਣ ਆਪਾਂ ਇਹਨੂੰ ਇੱਦਾਂ ਹੀ ਪਕਾਈ ਜਾਉਂਗੇ। ਤੇ ਜਦੋਂ ਇਹਦਾ ਦੁੱਧ, ਠੀਕ ਹੈ ਜੀ, ਸੁੱਕ ਜਾਵੇ ਜਾਣੀ ਵਿੱਚ ਤੇ ਔਰ ਗਾਜਰਾਂ ਗਲ ਜਾਵੇ, ਉਸ ਤੋਂ ਬਾਅਦ ਫਿਰ ਤੁਸੀਂ ਥੋੜ੍ਹਾ ਜਿਹਾ ਸੇਕ ਵੀ ਘੱਟ ਕਰ ਲਿਓ ਤੇ ਇਹਨੂੰ ਹਿਲਾਉਣਾ ਵੀ ਲਗਾਤਾਰ ਹੈ ਫਿਰ, ਕਿਉਂਕਿ ਫਿਰ ਥੱਲੇ ਲੱਗਣ ਦੇ ਜਿਹੜੇ ਇਹਦੇ ਚਾਂਸ ਆ ਉਹ ਜ਼ਿਆਦਾ ਹੋ ਜਾਂਦੇ ਆ। ਤੇ ਲਓ ਜੀ, ਆਹ ਦੇਖੋ ਕਿੰਨੀਆਂ ਵਧੀਆ ਗਾਜਰਾਂ ਜਿਹੜੀਆਂ ਗਲ ਚੁੱਕੀਆਂ। ਤੇ ਆਪਾਂ ਇਹਨੂੰ ਹੋਰ ਪਕਾ ਲੈਂਦੇ ਹਾਂ। ਤੇ ਜਦੋਂ, ਠੀਕ ਹੈ ਜੀ, ਆਪਣੀਆਂ ਗਾਜਰਾਂ ਇੱਦਾਂ ਬਿਲਕੁਲ ਡਰਾਈ ਜਿਹੀਆਂ ਹੋ ਜਾਣ ਨਾ, ਤਾਂ ਸਮਝ ਲਓ ਵੀ ਇਹ ਬਣਨ ਵਾਲਾ ਏ। ਆਹ ਦੇਖੋ ਗਾਜਰਾਂ ਨਾ ਜੁੜਨ ਲੱਗ ਗਈਆਂ ਹੁਣ ਆਪਸ ਦੇ ਵਿੱਚ, ਠੀਕ ਹੈ ਜੀ। ਇਹ ਇਕੱਠਾ ਹੋਣ ਲੱਗ ਗਿਆ ਤਾਂ ਸਮਝ ਲਓ ਹੁਣ ਇਹ ਛੇਤੀ ਉਹ ਹੋ ਜਾਊਗਾ। ਤੇ ਇਹ ਟਾਈਮ 'ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਘੀ ਐਡ ਕਰ ਦੇਣਾ ਦੇਸੀ, ਠੀਕ ਹੈ ਜੀ। 3-4 ਕੁ ਚਮਚੇ ਆ, ਤੁਸੀਂ ਦੇਖ ਸਕਦੇ ਹੋ ਜਿੰਨਾ ਕੁ ਮੈਂ ਪਾਇਆ ਏ, ਇੰਨਾ ਕੁ ਤੁਸੀਂ ਘੀ ਇਹਦੇ ਵਿੱਚ ਐਡ ਕਰ ਲਿਓ। ਤੇ ਲਓ ਜੀ, ਹੁਣ ਆਪਾਂ ਇਹਨੂੰ ਫੇਰ ਇੱਦਾਂ ਹੀ ਮਿਕਸ ਕਰੂੰਗੇ। ਤੇ ਜਦੋਂ, ਠੀਕ ਹੈ ਜੀ, ਗਾਜਰਾਂ ਇਹ ਆਪਣੀਆਂ ਐਨ ਜਮੀ ਡੋ 'ਚ ਆਉਣ ਲੱਗ ਜਾਵੇ, ਜਿਵੇਂ ਡੋ ਹੁੰਦਾ, ਠੀਕ ਹੈ ਜੀ। ਆਹ ਦੇਖੋ ਹੁਣ ਇਹ ਇਕੱਠੀਆਂ ਹੋਣ ਲੱਗ ਗਈਆਂ, ਤਾਂ ਸਮਝ ਲਓ ਇਹ ਬਰਫੀ ਹੈ ਜਿਹੜੀ ਆਪਣੀ ਜੰਮ ਜੂਗੀ, ਠੀਕ ਹੈ ਜੀ। ਇਸ ਟਾਈਮ 'ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਬਹੁਤਾ 3-4 ਚਮਚੇ ਨਾਰੀਅਲ ਦੇ ਬੁਰਾਦੇ ਦੇ ਪਾਉਣੇ ਆ, ਯਾਨੀ ਕੋਕੋਨਟ ਪਾਊਡਰ। ਇਹ ਆਪਾਂ ਨੇ ਤਾਂ ਪਾਉਣਾ ਹੈ ਕਿਉਂਕਿ ਇਹ ਬਰਫੀ ਨੂੰ ਜੰਮਣ ਦੇ ਵਿੱਚ, ਠੀਕ ਹੈ ਜੀ, ਹੈਲਪ ਕਰੂਗਾ ਤੇ ਨਾਲੇ ਬਰਫੀ ਦਾ ਜਿਹੜਾ ਫਲੇਵਰ ਆ ਥੋੜ੍ਹਾ ਜਿਹਾ ਵਧੀਆ ਹੋ ਜਾਊਗਾ। ਆਹ ਦੇਖੋ ਜੀ, ਹੁਣ ਇਹ ਐਨ ਇਕੱਠੀਆਂ ਹੋਣ ਲੱਗ ਗਈਆਂ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਹਾਲੇ ਵੀ ਯਾਨੀ ਪੱਕਣ ਨੂੰ ਇਹਨੂੰ ਟਾਈਮ ਲੱਗੂਗਾ, ਠੀਕ ਹੈ ਜੀ, ਤਕਰੀਬਨ 5 ਤੋਂ 6 ਮਿੰਟ ਇਹਨੂੰ ਹੋਰ ਲੱਗ ਜਾਣੇ ਆ। ਤੇ ਜਦੋਂ ਬਿਲਕੁਲ ਇਹ ਇਕੱਠਾ ਹੋ ਜਾਵੇ ਨਾ, ਉਸ ਟਾਈਮ 'ਤੇ ਤੁਸੀਂ ਇਹਨੂੰ ਸੇਕ ਘੱਟ ਕਰਕੇ ਪਕਾਉਣਾ ਹੈ, ਠੀਕ ਹੈ ਜੀ। ਜੇ ਸੇਕ ਜ਼ਿਆਦਾ ਕਰੋਗੇ ਫਿਰ ਆਹ ਦੇਖੋ ਜਿੱਦਾਂ ਸਾਈਡਾਂ 'ਤੇ ਨਹੀਂ ਲੱਗਣ ਲੱਗ ਜਾਂਦਾ, ਫਿਰ ਜਿਹੜੀ ਬਰਫੀ ਹੈ ਜਾਣੀ ਆਪਣੀ ਗਜਰੇਲੇ ਦੀ, ਉਹ ਸਾਈਡਾਂ 'ਤੇ ਜਾਣੀ ਲੱਗਣ ਲੱਗ ਜੂਗੀ ਅਤੇ ਜਲ ਜੂਗੀ। ਇਸ ਕਰਕੇ ਇਸ ਟਾਈਮ 'ਤੇ ਆਪਾਂ ਨੇ ਇਹਨੂੰ ਹੁਣ ਮੀਡੀਅਮ ਸੇਕ ਪਰ ਪਕਾਉਣਾ ਹੈ 4 ਤੋਂ 5 ਮਿੰਟ ਹੋਰ। ਆਹ ਦੇਖੋ ਹੁਣ ਇਹ ਬਿਲਕੁਲ ਇਕੱਠਾ ਹੋਣ ਲੱਗ ਗਿਆ। ਇਹਦੀ ਆਹੀ ਨਿਸ਼ਾਨੀ ਆ ਵੀ ਹੁਣ ਇਹ ਬਰਫੀ ਬਣ ਕੇ ਆਪਣੀ ਜੰਮ ਜੂਗੀ। ਜਦੋਂ ਮੰਨ ਲਓ ਗਾਜਰਾਂ ਇੱਦਾਂ ਕੜਾਹੀ ਨੂੰ ਛੱਡਣ ਲੱਗ ਜਾਣ, ਸਾਰਾ ਡੋ ਇਕੱਠਾ ਹੋਣ ਲੱਗ ਜਾਵੇ, ਤਾਂ ਸਮਝ ਲਓ ਬਰਫੀ ਐਨ ਹੁਣ ਆਪਣੀ ਜੰਮ ਜੂਗੀ। ਤੇ ਲਓ ਜੀ, ਬਰਫੀ ਬਣ ਕੇ ਆਪਣੀ ਰੈਡੀ ਹੈ ਜੀ। ਆਹ ਦੇਖੋ, ਹੁਣ ਬਿਲਕੁਲ ਇਹਨੇ ਕੜਾਹੀ ਜਿਹੜੀ ਇਹ ਛੱਡ ਚੁੱਕੀ ਆ, ਤਾਂ ਸਮਝ ਲਓ ਪਰਫੈਕਟ ਹੈ ਜੀ ਇਹ। ਹੁਣ ਇਹ ਜੰਮ ਜੂਗੀ। ਸੋ ਇਸ ਤਰੀਕੇ ਦੀ ਜਦੋਂ ਇਹ ਬਣੂਗੀ, ਆਹ ਦੇਖੋ, ਠੀਕ ਹੈ ਜੀ, ਬਿਲਕੁਲ ਐਨ ਡਰਾਈ ਹੋ ਚੁੱਕੀ ਆ। ਤੇ ਹੁਣ ਆਪਾਂ ਨੇ ਗੈਸ ਆ ਜਿਹੜਾ ਕਰਤੇ ਆ ਬੰਦ। ਤੇ ਹੁਣ ਆਪਾਂ ਇਹਨੂੰ 5-4 ਮਿੰਟ ਥੋੜ੍ਹੀ ਜਿਹੀ ਠੰਡੀ ਕਰਕੇ ਉਸ ਤੋਂ ਬਾਅਦ ਕਿਸੇ ਟਰੇ ਦੇ ਵਿੱਚ ਜਾਂ ਕਿਸੇ ਥਾਲੀ ਦੇ ਵਿੱਚ ਆਪਾਂ ਇਹਨੂੰ ਜਮਾ ਦੂੰਗੇ। ਤੇ ਜਦੋਂ ਤੱਕ ਆਪਣੀ ਬਰਫੀ ਠੰਡੀ ਹੁੰਦੀ ਹੈ, ਠੀਕ ਹੈ ਜੀ, ਥੋੜ੍ਹਾ ਜਿਹਾ ਇੱਕ ਟਰੇ ਦੇ ਵਿੱਚ ਆਪਾਂ ਰਿਫਾਇੰਡ ਆਇਲ ਜਾਂ ਦੇਸੀ ਘੀ ਲਾ ਲੂੰਗੇ। ਤੇ ਮੈਂ ਲਾ ਰਿਹਾ ਦੇਸੀ ਘੀ, ਠੀਕ ਹੈ ਜੀ, ਕਿਉਂਕਿ ਰਿਫਾਇੰਡ ਦਾ ਟੇਸਟ ਆ ਜਿਹੜਾ ਬਰਫੀ 'ਚ ਜੇ ਆਪਾਂ ਰਿਫਾਇੰਡ ਲਾਉਂਗੇ ਨਾ ਤਾਂ ਟੇਸਟ 'ਚ ਥੋੜ੍ਹਾ ਜਿਹਾ ਫਰਕ ਪਊਗਾ। ਇਸ ਕਰਕੇ ਤੁਸੀਂ ਦੇਸੀ ਘੀ ਲਾ ਲਿਓ, ਕਿਉਂਕਿ ਜਦੋਂ ਆਪਾਂ ਬਰਫੀ ਦੀ ਕਟਿੰਗ ਕਰੂੰਗੇ ਨਾ, ਆਪਾਂ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲੂੰਗੇ ਟਰੇ ਨੂੰ, ਤੇ ਫਿਰ ਠੀਕ ਹੈ ਜੀ, ਆਸਾਨੀ ਨਾਲ ਜਿਹੜੀ ਇਹ ਬਰਫੀ ਦੇ ਪੀਸ ਆ ਜਿਹੜੇ ਆਪਣੇ ਬਾਹਰ ਆ ਜਾਊਗੇ। ਤੇ ਲਓ ਜੀ, ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਟਰੇ ਦੇ ਵਿੱਚ ਦੇਸੀ ਘੀ ਹੈ ਜਿਹੜਾ ਲਾ ਦੇਣਾ ਹੈ। ਤੇ ਆ ਲਓ ਜੀ, ਬਰਫੀ ਹੈ ਜਿਹੜੀ ਦੇਖੋ ਆਪਣੀ ਐਨ ਬਿਲਕੁਲ ਆਹ ਦੇਖੋ ਇਕੱਠੀ ਜਿਹੀ ਹੋ ਗਈ। ਸੋ ਇਸ ਤਰੀਕੇ ਨਾਲ ਇਹ ਜੁੜ ਜਾਂਦੀ ਆ। ਸੋ ਇੱਥੇ ਪਤਾ ਲੱਗ ਜਾਂਦਾ ਵੀ ਇਹ ਜੰਮ ਜੂਗੀ, ਠੀਕ ਹੈ ਜੀ। ਐਦਾਂ ਬਰਫੀ ਆ ਜਿਹੜੀ ਜੁੜਨੀ ਚਾਹੀਦੀ ਆ। ਜੇ ਇੱਦਾਂ ਜੁੜ ਰਹੀ ਆ ਤਾਂ ਸਮਝ ਲਓ ਜੰਮ ਜੂਗੀ। ਤੇ ਲਓ ਜੀ, ਬਰਫੀ ਆਪਣੀ ਅੱਧੀ ਕੁ ਠੰਡੀ ਹੋ ਚੁੱਕੀ ਆ ਤੇ ਜ਼ਿਆਦਾ ਠੰਡੀ ਇਹ ਕਰਨੀ ਨਹੀਂ ਹੈਗੀ। ਤੇ ਹੁਣ ਆਪਾਂ ਇਹਨੂੰ ਪਾ ਦਿੰਦੇ ਆ ਟਰੇ ਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਸੈੱਟ, ਠੀਕ ਹੈ ਜੀ। ਕੋਈ ਚਮਚ ਲੈ ਲੈਣਾ ਆਪਾਂ ਨੇ ਇਹ, ਤੇ ਆਪਾਂ ਨੇ ਟਰੇ ਦੇ ਵਿੱਚ ਕਰਨੀ ਆ ਸੈੱਟ ਹੁਣ ਇਹ ਐਨ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ। ਤੇ ਆਪਾਂ ਨੇ ਇਹ ਜ਼ਿਆਦਾ, ਠੀਕ ਹੈ ਜੀ, ਪਤਲੀ ਨਹੀਂ ਮਤਲਬ ਸੈੱਟ ਕਰਨੀ ਹੈਗੀ ਇਹਦੇ ਵਿੱਚ, ਕਿਉਂਕਿ ਜਦੋਂ ਬਰਫੀ ਕੱਟੂਗੇ ਨਾ ਫਿਰ ਜਿਹੜੇ ਗਜਰੇਲਾ ਬਰਫੀ ਦੇ ਪੀਸ ਆ ਉਹ ਟੁੱਟਣ ਲੱਗ ਜਾਂਦੇ ਆ, ਯਾਨੀ ਸਹੀ ਢੰਗ ਨਾਲ ਨਹੀਂ ਆਉਂਦੇ ਹੈਗੇ। ਇਸ ਕਰਕੇ ਆਪਾਂ ਇਹਨੂੰ ਮੀਡੀਅਮ ਜਿਹੀ ਸੈੱਟ ਕਰੂੰਗੇ। ਮੰਨ ਲਓ ਜ਼ਿਆਦਾ ਮੋਟੀ ਵੀ ਆਪਾਂ ਨੇ ਵਿੱਚ ਸੈੱਟ ਨਹੀਂ ਕਰਨੀ ਇਹ, ਤੇ ਜ਼ਿਆਦਾ ਪਤਲੀ ਵੀ ਨਹੀਂ ਕਰਨੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਦੋਂ ਇਹ ਸੈੱਟ ਹੋ ਗਈ ਫਿਰ ਆਪਾਂ ਲਾਵਾਂਗੇ ਇਹਦੇ ਪਰ ਖੋਏ ਦੀ ਲੇਅਰ। ਤੇ ਲਓ ਜੀ, ਇਹਨੂੰ ਹੁਣ ਆਪਾਂ ਸੈੱਟ ਕਰ ਲੈਂਦੇ ਹਾਂ। ਤੇ ਜੇ ਤੁਸੀਂ ਹਾਲੇ ਤੱਕ ਸਾਡਾ ਚੈਨਲ, ਠੀਕ ਹੈ ਜੀ, ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਠੀਕ ਹੈ ਜੀ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹਨੂੰ ਹੁਣ ਕਰ ਲੈਂਦੇ ਆਪਾਂ ਸੈੱਟ ਇਸ ਤਰੀਕੇ ਨਾਲ। ਬਰਫੀ ਆਪਾਂ ਨੇ ਸੈੱਟ ਕਰਤੀ ਆ ਤੇ ਹੁਣ ਆਪਾਂ ਇਹਦੇ ਉੱਪਰ ਲਾਉਂਦੇ ਆ ਖੋਏ ਵਾਲੀ ਲੇਅਰ। ਤੇ ਖੋਏ ਵਾਲੀ ਲੇਅਰ ਲਾਉਣ ਵਾਸਤੇ ਆਪਾਂ ਨੂੰ ਚਾਹੀਦਾ ਖੋਆ, ਠੀਕ ਹੈ ਜੀ, ਜਿਹੜਾ ਕਿ ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ ਤਾ। ਤੇ ਚਿੱਟਾ ਖੋਆ ਕਿਵੇਂ ਤਿਆਰ ਹੁੰਦਾ ਇਹਦੀ ਵੀਡੀਓ ਮੈਂ, ਠੀਕ ਹੈ ਜੀ, ਚੈਨਲ ਤੇ ਪਾਈ ਹੋਈ ਆ, ਤੁਸੀਂ ਚੈਨਲ ਤੇ ਆ ਕੇ ਦੇਖ ਸਕਦੇ ਹੋ। ਤੇ ਲਓ ਜੀ, ਖੋਆ ਆਪਣੇ ਕੋਲ ਜਿਹੜਾ ਹੈਗਾ ਤਾਂ ਉਹਦੇ ਵਿੱਚ ਆਪਾਂ ਥੋੜ੍ਹੀ ਚੀਨੀ ਪਾ ਲਵਾਂਗੇ। ਚੀਨੀ ਜ਼ਿਆਦਾ ਨਹੀਂ ਪਾਉਣੀ ਹੈਗੀ ਕਿਉਂਕਿ ਖੋਆ ਵੀ ਮਿੱਠਾ ਹੁੰਦਾ, ਠੀਕ ਹੈ ਜੀ, ਤੇ ਆਪਣੀ ਬਰਫੀ ਵੀ ਮਿੱਠੀ ਆ। ਇਸ ਕਰਕੇ ਥੋੜ੍ਹੀ ਜਿਹੀ ਆਪਾਂ ਨੇ ਇਹਦੇ ਵਿੱਚ ਚੀਨੀ ਪਾ ਲਈ। ਤੇ ਇਹਨੂੰ ਆਪਾਂ ਹੁਣ ਕਰੂੰਗੇ ਮੈਲਟ। ਤੇ ਥੋੜ੍ਹਾ ਜਿਹਾ ਪਾ ਲੂੰਗੇ ਆਪਾਂ ਇਹਦੇ ਵਿੱਚ ਦੁੱਧ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੂੰਗੇ, ਠੀਕ ਹੈ ਜੀ। ਸੇਕ ਰੱਖਣਾ ਮੀਡੀਅਮ ਤਾਂ ਜੋ ਖੋਆ ਜਿਹੜਾ ਥੱਲੇ ਵੀ ਨਾ ਲੱਗੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਮੈਲਟ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਲਓ ਜੀ, ਖੋਆ ਜਿਹੜਾ ਮੈਲਟ ਹੋ ਚੁੱਕਿਆ।
ਤੇ ਜਦੋਂ ਮੈਲਟ ਹੋ ਜਾਵੇ ਨਾ ਖੋਆ, ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਸਿਰਫ ਇਹ 2-3 ਮਿੰਟ ਪਕਾਉਣਾ ਹੈ, ਜ਼ਿਆਦਾ ਨਹੀਂ ਪਕਾਉਣਾ ਹੈਗਾ। ਤੇ ਜੇ ਜ਼ਿਆਦਾ ਪਕਾਉਂਗੇ ਫਿਰ ਇਹ ਹਾਰਡ ਹੋ ਜਾਊਗਾ, ਠੀਕ ਹੈ ਜੀ। ਤੇ ਲਓ ਜੀ, ਖੋਆ ਪੱਕ ਕੇ ਆਪਣਾ ਰੈਡੀ ਹੈ ਜੀ, ਠੀਕ ਹੈ ਜੀ। ਆਹ ਦੇਖੋ, ਤੇ ਹੁਣ ਐਦਾਂ ਦਾ ਆਪਾਂ ਨੇ ਇਹ ਰੱਖਣਾ ਹੈ, ਮੰਨ ਲਓ ਜ਼ਿਆਦਾ ਡਰਾਈ ਨਹੀਂ ਕਰਨਾ ਹੈਗਾ। ਜੇ ਡਰਾਈ ਕਰੂੰਗੇ ਨਾ, ਜ਼ਿਆਦਾ ਡਰਾਈ ਕਰੂੰਗੇ, ਜਦੋਂ ਇਹਨੇ ਸੁੱਕਣਾ ਹੈ, ਬਰਫੀ ਨੇ ਜੰਮਣਾ ਹੈ, ਤੇ ਉੱਪਰ ਤੇ ਇਹਨੇ ਬਿਲਕੁਲ ਸੁੱਕ ਜਾਣਾ, ਜਿਹੜਾ ਕਿ ਚੰਗਾ ਨਹੀਂ ਲੱਗਣਾ ਹੈਗਾ। ਇਸ ਕਰਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਨਰਮੇ ਰੱਖਿਓ, ਠੀਕ ਹੈ ਜੀ। ਇਸ ਤਰੀਕੇ ਦਾ ਤੁਸੀਂ ਇਹਨੂੰ ਕਰ ਲਿਓ, ਕਿਉਂਕਿ ਠੰਡਾ ਹੋਣ ਤੋਂ ਬਾਅਦ ਇਹ ਵੈਸੇ ਹੀ ਜੰਮ ਜਾਂਦਾ ਹੈ। ਤੇ ਲਓ ਜੀ, ਥੋੜ੍ਹਾ ਜਿਹਾ ਠੰਡਾ ਕਰਕੇ ਹੁਣ ਆਪਾਂ ਇਹਨੂੰ ਬਰਫੀ ਦੇ ਉੱਪਰ ਲਾ ਦਾਂਗੇ। ਤੇ ਲਓ ਜੀ, ਖੋਆ ਆਪਣਾ ਸੈੱਟ ਹੋ ਚੁੱਕਿਆ ਏ। ਹੁਣ ਆਪਾਂ ਇਹਨੂੰ ਬਰਫੀ ਦੇ ਉੱਪਰ ਤਾਰ ਲੂੰਗੇ ਇਸ ਤਰੀਕੇ ਨਾਲ, ਤੇ ਇੱਦਾਂ ਆਪਾਂ ਨੇ ਉੱਪਰ ਇਹਦੀ ਲੇਅਰ ਲਾਉਣੀ ਆ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਆਪਾਂ ਹੁਣ ਸੈੱਟ ਕਰ ਦੂੰਗੇ ਇਸ ਤਰੀਕੇ ਨਾਲ। ਤੋਂ ਆਪਾਂ ਨੇ ਜ਼ਿਆਦਾ ਮੋਟਾ ਵੀ ਸੈੱਟ ਨਹੀਂ ਕਰਨਾ, ਇਹ ਹਲਕੀ ਜਿਹੀ ਲੇਅਰ ਲਾਉਂਗੇ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਲਾ ਦੇਣੀ ਆ ਸਾਰੀ ਲੇਅਰ। ਤੇ ਲਓ ਜੀ, ਲੇਅਰ ਆਪਾਂ ਨੇ ਲਾ ਲਈ ਆ। ਤੇ ਇੱਦਾਂ ਸੈੱਟ ਹੋਣ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਹੱਥ ਨਾਲ ਇਹਨੂੰ, ਠੀਕ ਹੈ ਜੀ, ਇੱਦਾਂ ਸੈੱਟ ਕਰ ਦੂੰਗੇ, ਤਾਂ ਜੋ ਲੇਅਰ ਆ ਜਿਹੜੀ ਆਪਾਂ ਨੇ, ਠੀਕ ਹੈ ਜੀ, ਉੱਪਰ ਲਾਈ ਆ ਬਰਫੀ ਦੇ, ਉਹ ਐਨ ਸੈੱਟ ਹੋ ਜਾਵੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਇਹ ਸੈੱਟ ਕਰ ਦੇਣੀ ਆ। ਆਹ ਦੇਖੋ ਕਿੰਨੀ ਵਧੀਆ ਹੋ ਰਹੀ ਆ, ਕਿਉਂਕਿ ਖੋਆ ਜਿਉਂ ਜਿਉਂ ਠੰਡਾ ਹੁੰਦਾ ਨਾ, ਫਿਰ ਇਹ ਹੱਥ ਨੂੰ ਨਹੀਂ ਚਿਪਕਦਾ ਹੈਗਾ, ਠੀਕ ਹੈ ਜੀ। ਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਸੈੱਟ ਕਰ ਦਿਓ। ਤੇ ਜਦੋਂ ਸਾਰੀ ਲੇਅਰ ਸੈੱਟ ਹੋ ਗਈ, ਫਿਰ ਨਾ ਆਪਾਂ ਨੇ ਕੋਈ ਕੌਲੀ ਲੈ ਕੇ, ਠੀਕ ਹੈ ਜੀ, ਇਸ ਤਰੀਕੇ ਨਾਲ ਇਹਦੇ ਉੱਪਰ ਘੁਮਾ ਦੇਣੀ ਹਲਕੀ ਹਲਕੇ ਹੱਥਾਂ ਨਾਲ, ਤਾਂ ਜੋ ਉੱਪਰ, ਠੀਕ ਹੈ, ਜਿਹੜੇ ਮਾੜੇ ਮੋਟੇ ਹੱਥਾਂ ਨਾਲ ਟੋਏ ਜਿਹੇ ਬਣੇ ਆ, ਉਹ ਸੈੱਟ ਹੋ ਜਾਵੇ। ਸੋ ਇਸ ਤਰੀਕੇ ਨਾਲ ਆਪਾਂ ਨੇ ਹਲਕੇ ਹਲਕੇ ਹੱਥਾਂ ਨਾਲ, ਠੀਕ ਹੈ ਜੀ, ਇਹ ਸੈੱਟ ਕਰ ਦੇਣੀ ਆ ਤੇ ਉੱਪਰ ਤੇ ਐਨ ਪਲੇਨ ਹੋ ਜੂਗੀ ਫਿਰ ਇਹ। ਤੇ ਲਓ ਜੀ, ਹੁਣ ਆਪਾਂ ਇਹਦੇ ਪਰ ਲਾਉਂਗੇ ਥੋੜ੍ਹੇ ਜਿਹੇ, ਠੀਕ ਹੈ ਜੀ, ਪਿਸਤੇ ਤੇ ਬਦਾਮ ਕੱਟੇ ਹੋਏ ਡੈਕੋਰੇਸ਼ਨ ਵਾਸਤੇ, ਤਾਂ ਜੋ ਥੋੜ੍ਹੀ ਜਿਹੀ ਵਧੀਆ ਲੱਗੇ ਇਹ। ਪਿਸਤੇ ਬਦਾਮ ਲਾ ਲਏ ਆ। ਤੇ ਹੁਣ ਇਹਨਾਂ ਨੂੰ ਵੀ ਆਪਾਂ ਨੇ ਥੋੜ੍ਹੇ ਜਿਹੇ ਹੱਥ ਨਾਲ ਸੈੱਟ ਕਰਨੇ ਆ, ਤਾਂ ਜੋ ਇਹ ਵਿੱਚ ਫਸ ਜਾਵੇ ਜਦੋਂ ਆਪਾਂ ਕਟਿੰਗ ਕਰੂੰਗੇ ਨਾ, ਤਾਂ ਜੋ ਇਹ ਬਾਹਰ ਨਾ ਨਿਕਲੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ 'ਤੇ ਪਿਸਤੇ ਬਦਾਮ ਲਾ ਦੇਣੇ ਆ। ਤੇ ਲਓ ਜੀ, ਗਾਜਰ ਪਾਕ ਮਲਾਈ ਬਰਫੀ ਬਣ ਕੇ ਰੈਡੀ ਆ ਜੀ। ਤੇ ਇਹਨੂੰ ਜੰਮਣ ਨੂੰ 5 ਤੋਂ 6 ਘੰਟੇ ਲੱਗ ਜਾਣੇ ਆ। ਜਦੋਂ ਇਹ ਜੰਮ ਗਈ, ਫਿਰ ਕਰਾਂਗੇ ਆਪਾਂ ਇਹਦੀ ਕਟਿੰਗ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਹਲੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਲਓ ਜੀ, ਮਿਲਦੇ ਆ ਜਦੋਂ ਬਰਫੀ ਆਪਣੀ ਜੰਮ ਗਈ। ਤੇ ਲਓ ਜੀ, ਬਰਫੀ ਆ ਜਿਹੜੀ ਆਪਣੀ ਜੰਮ ਚੁੱਕੀ ਆ। ਆਹ ਦੇਖੋ ਕਿੰਨੀ ਵਧੀਆ ਇਹ ਜੰਮੀ ਆ। ਤੇ ਲਓ ਜੀ, ਹੁਣ ਆਪਾਂ ਇਹਦੀ ਕਰਦੇ ਆ ਕਟਿੰਗ, ਠੀਕ ਹੈ ਜੀ। ਪੀਸ ਜਿਹੜੇ ਤੁਸੀਂ ਆਪਣੇ ਹਿਸਾਬ ਕਿਤਾਬ ਜਿੱਡੇ ਜਿੱਡੇ ਕੁ ਤੁਹਾਨੂੰ ਪੀਸ ਚਾਹੀਦੇ ਹੋਏ, ਉੱਡੇ ਉੱਡੇ ਕੁ ਤੁਸੀਂ ਕੱਟ ਲਿਓ। ਤੇ ਲਓ ਜੀ, ਆਪਾਂ ਇਹਦੀ ਕਰ ਲੈਂਦੇ ਹਾਂ ਹੁਣ ਕਟਿੰਗ, ਠੀਕ ਹੈ ਜੀ। ਬਰਫੀ ਆਪਣੀ ਬਹੁਤ ਵਧੀਆ ਜੰਮੀ ਹੈ ਜੀ, ਗਾਜਰ ਪਾਕ ਮਲਾਈ ਬਰਫੀ। ਤੇ ਲਓ ਜੀ, ਪਹਿਲਾਂ ਆਪਾਂ ਇਸ ਤਰੀਕੇ ਦੀਆਂ ਲਾਈਨਾਂ ਮਾਰੂੰਗੇ ਤੇ ਹੁਣ ਆਪਾਂ ਇਹ ਸਾਈਡ ਦੀ ਲਾਈਨਾਂ ਮਾਰ ਲਾਂਗੇ, ਠੀਕ ਹੈ ਜੀ।
ਤੇ ਲਓ ਜੀ, ਪੀਸ ਚੈੱਕ ਕਰੋ ਜੀ, ਕਿੰਨੇ ਵਧੀਆ ਬਰਫੀ ਦੇ ਪੀਸ ਹੈ ਜੀ। ਆਪਣੀ ਗਾਜਰ ਪਾਕ ਮਲਾਈ ਬਰਫੀ ਦੇਖੋ ਜੀ, ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਕਿਸੇ ਪਲੇਟ ਦੇ ਵਿੱਚ। ਤੇ ਲਓ ਜੀ, ਬਰਫੀ ਬਣ ਕੇ ਆਪਣੀ ਰੈਡੀ ਹੈ ਜੀ। ਦੇਖੋ ਕਿੰਨੀ ਵਧੀਆ ਇਹ ਜਮੀ ਆ। ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ ਤੁਸੀਂ ਘਰੇ ਗਾਜਰ ਪਾਕ ਮਲਾਈ ਬਰਫੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਹਾਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਐਦਾਂ ਦੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ। ਤੇ ਲਓ ਜੀ, ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।